Welcome ਆ ਜੀ ਸੰਧੂ ਡੇਅਰੀ ਫਾਰਮਿੰਗ ਦੇ ਵਿੱਚ। ਅੱਜ ਵੀ ਧੁੱਪ ਬਹੁਤ ਵਧੀਆ ਲੱਗੀ ਸੀ, ਡੰਗਰ ਆਪਾਂ ਕੱਢੇ ਬਾਹਰ ਸਾਰੇ, ਮੱਝਾਂ ਇੱਧਰ ਤੇ ਗਾਵਾਂ ਉੱਧਰ। ਤੇ ਉਹ ਬਾਈ ਆਪਣਾ ਵੇਖੋ ਪੱਤੇ ਹੁੰਝੀ ਜਾਂਦਾ। ਆ ਬਿੱਲੋ ਆਪਣੀ ਵੇਖੋ ਕੈਂ ਪਈ ਲੜੀ, ਤੇ ਉਹ ਲਾਡੋ ਪਈ ਪਰੇ ਨਜ਼ਾਰੇ ਲੈਣ ਦੀਆਂ ਧੁੱਪ ਦੇ। ਤੇ ਇੱਧਰ ਇਹਨੂੰ ਫੁੱਲ ਗਰਮੀ ਲੱਗ ਰਹੀ, ਘਰਕਣ ਡਈ ਹੈ। ਤੇ ਬਾਕੀ ਚੈਨਲ ਵੀਰੇ ਆਪਣਾ ਨਵਾਂ ਵਾ Sandhu dairy farm Moga, ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਮਿਲ ਸਕਣ। ਵਿਕਰੀ ਵਾਲੇ ਪਸ਼ੂਆਂ ਦੇ ਵੀ ਆਪਾਂ ਵੀਡੀਓ ਲੈ ਕੇ ਆਉਂਦੇ ਹੁੰਦੇ। ਆਪਣੀ ਆ ਵੱਛੀ, ਇਸੇ ਗਾਂ ਦੀ ਵੱਛੀ ਸਾਹੀਵਾਲ। ਬਾਕੀ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ।